ਭਾਜੀ, ਇਹ ਤੁਸੀਂ ਕਿੱਥੋਂ ਜਿਹੜੇ ਮੈਡਲ ਜਿੱਤ ਕੇ ਆਏ, ਕੀ?
ਭਾਜੀ, ਮੈਂ ਥਾਈਲੈਂਡ ਗਿਆ ਸੀ, ਥਾਈਲੈਂਡ ਵਰਲਡ ਚੈਂਪੀਅਨ ਹੋਇਆ ਸੀ, ਨਾਲ ਏਸ਼ੀਆ ਹੋਇਆ ਸੀ। ਏਸ਼ੀਆ 'ਚ ਵੀ ਮੈਂ ਗੋਲਡ ਮੈਡਲ ਆਇਆ ਤੇ ਵਰਲਡ 'ਚ ਵੀ ਮੈਂ ਗੋਲਡ ਮੈਡਲ ਆਇਆ।
ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਨਹੀਂ
ਸਰਕਾਰ ਵੱਲੋਂ ਕੁਛ ਨਹੀਂ, ਹਲੇ ਰਾਤੀ ਆਇਆ ਭਾਈ, 7 ਵਜੇ ਪਹੁੰਚਾ ਹਲੇ।
ਇਹ ਕਦੋਂ ਸੀਗੀ ਤੁਹਾਡੀ ਇਹ?
ਇਸ ਤੇ 28 29 ਦਾ ਸੀਗਾ, 28 ਨੂੰ ਏਸ਼ੀਆ ਦਾ ਸੀ, 29 ਨੂੰ ਵਰਲਡ ਦਾ ਸੀ।
ਤੇ ਕੀ ਕਹੋਗੇ ਯੰਗ ਨੂੰ ਜਿਹੜੇ ਹੈਗੀ ਅੱਜ ਕੱਲ੍ਹ ਜਿਹੜੇ
ਯੰਗ ਨੂੰ ਇਹ ਯੂਥ ਨੂੰ ਇਹ ਕਵਾਂਗੇ ਜੀ ਵੀ ਤੁਸੀਂ ਨਸ਼ੇ ਛੱਡ ਕੇ ਗੇਮਾਂ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ, ਜਿਮ ਜੁਮ ਜੁਆਇਨ ਕਰੋ, ਗਰਾਊਂਡ ਜਾਓ, ਕੋਈ ਵੀ ਗੇਮ ਕਰੋ, ਕਰੋ ਜ਼ਰੂਰ, ਕੋਈ ਹੈਲਥ ਵੱਲ ਧਿਆਨ ਦਿਓ ਆਪਣੇ ਆਪ।
ਤੇ ਹੁਸ਼ਿਆਰਪੁਰ ਦੇ ਬੱਚਿਆਂ ਨੂੰ ਕੀ ਕਹੋਗੇ ਜਿਹੜੇ ਬੱਚੇ
ਵੀ ਮੈਂ ਜੇ 50 ਪਲੱਸ 53 ਸਾਲ 'ਚ ਮੈਂ ਜਿੱਤ ਕੇ ਆਇਆ ਤਾਂ ਬੱਚਿਆਂ ਨੂੰ ਵੀ ਚਾਹੀਦਾ ਵੀ ਜੇ ਮੈਂ 53 ਸਾਲ 'ਚ ਇੰਨਾ ਕੁਛ ਕਰਕੇ ਜਾ ਸਕਦਾ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ? 18, 19, 20 ਸਾਲ, 25 ਸਾਲ ਦੇ ਕਿਉਂ ਨਹੀਂ ਗੇਮ ਕਰ ਸਕਦੇ?
ਕਦੋਂ ਤੋਂ ਤੁਹਾਨੂੰ ਇਹ ਮੋਟਿਵ ਹੈ ਗੇਮ ਦੀ ਸ਼ੌਕ?
ਮੈਨੂੰ ਸ਼ੁਰੂ ਤੋਂ ਸ਼ੌਂਕ ਹੈ ਸਰ, ਮੈਨੂੰ ਆਪਣੇ 18 20 ਸਾਲ ਤੋਂ, 18 ਸਾਲ ਦਾ ਜਦੋਂ ਮੈਂ ਇਹ ਸ਼ੁਰੂ ਗੇਮ ਕਰਦਾ।
ਜੀ ਐਮਸੀ ਸਾਹਿਬ।
ਸੋ ਅੱਜ ਬੜਾ ਖੁਸ਼ੀ ਦਾ ਦਿਨ ਆ। ਸਾਡੇ ਬਹੁਤ ਸਤਿਕਾਰਯੋਗ ਸਾਡੇ ਅਵਤਾਰ ਭੁੱਟੋ ਜੀ ਕੋਚ ਸਾਹਿਬ, ਜਿਹੜੇ ਕਿ ਕਾਫੀ ਸਾਲਾਂ ਤੋਂ ਹੁਸ਼ਿਆਰਪੁਰ ਦੇ ਵਿੱਚ ਜਿੰਮ ਵੀ ਚਲਾ ਰਹੇ ਆ। ਸੋ ਇਹਨਾਂ ਵੱਲੋਂ ਪਹਿਲਾਂ ਵੀ ਵਰਲਡ ਦਾ ਜਿਹੜਾ ਖਿਤਾਬ ਉਹ ਬਾਡੀ ਬਿਲਡਿੰਗ ਦਾ ਜਿੱਤਿਆ ਗਿਆ। ਹੁਣ ਵੀ ਇਹ United World Sports and Fitness Federation ਵੱਲੋਂ ਜਿਹੜੀ ਥਾਈਲੈਂਡ ਵਿਖੇ ਬਾਡੀ ਬਿਲਡਿੰਗ ਦੀ ਚੈਂਪੀਅਨਸ਼ਿਪ ਜਿਹੜੀ ਆ ਏਸ਼ੀਆ ਲੈਵਲ ਦੀ ਕਰਵਾਈ ਗਈ ਆ, ਉਹਦੇ ਵਿੱਚ ਵਰਲਡ ਜੋ ਕੰਪੀਟੀਸ਼ਨ ਵਰਲਡ ਲੈਵਲ ਤੇ ਕਰਾਇਆ ਗਿਆ, ਉਹਦੇ ਵਿੱਚ ਗੋਲਡ ਮੈਡਲ ਜਿੱਤ ਕੇ ਜਿਹੜਾ ਅੱਜ ਇਹ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਆ। ਸੋ ਬੜੀ ਮਾਣ ਦੀ ਗੱਲ ਆ, ਹੁਸ਼ਿਆਰਪੁਰ, ਪੰਜਾਬ ਔਰ ਪੂਰੇ ਦੇਸ਼ ਦਾ ਜਿਹੜਾ ਇਹਨਾਂ ਨੇ ਨਾਮ ਜਿਹੜਾ ਥਾਈਲੈਂਡ ਦੇ ਵਿੱਚ ਜਾ ਕੇ ਰੋਸ਼ਨ ਕੀਤਾ। ਸੋ ਬਹੁਤ ਵੱਡੀ ਗੱਲ ਆ। ਸੋ ਸਾਡੇ ਯੂਥ ਨੂੰ ਅੱਜ ਇਹਨਾਂ ਦੇ ਕੋਲੋਂ ਪ੍ਰੇਰਣਾ ਲੈਣ ਦੀ ਲੋੜ ਆ, ਕਿਉਂਕਿ ਜਿਹੜਾ ਯੂਥ ਅੱਜ ਸਮਾਜ ਦੀ ਮੇਨ ਜਿਹੜੀ ਆ ਲੀਹ ਆ, ਉੱਥੋਂ ਭਟਕਿਆ ਪਿਆ ਨਸ਼ੇ ਦੇ ਕਾਰਨ ਜਾਂ ਹੋਰ ਜਿਹੜੀਆਂ ਮਾੜੀਆਂ ਚੀਜ਼ਾਂ ਉਹਦੇ ਕਾਰਨ। ਸੋ ਇਦਾਂ ਦੇ ਸਾਡੇ ਵੱਡੇ ਭਰਾ ਹੈਗੇ, ਇਹਨਾਂ ਕੋਲ ਸੇਧ ਲੈਣੀ ਚਾਹੀਦੀ ਆ। ਸੇਧ ਲੈ ਕੇ ਇਦਾਂ ਦਾ ਵਧੀਆ ਕੰਮ ਕਰਕੇ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ, ਆਪਣੇ ਜ਼ਿਲ੍ਹੇ ਦਾ, ਇਲਾਕੇ ਦਾ ਨਾਂ ਰੋਸ਼ਨ ਕਰਕੇ ਜਿਹੜਾ ਉਹ ਆਪਣਾ ਜਿਹੜਾ ਵਧੀਆ ਨਾਮ ਕਰਨਾ ਚਾਹੀਦਾ। ਸੋ
ਹਾਂਜੀ ਭਾਜੀ।
ਪੂਰਾ ਸਮਾਜ ਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਭਾਈ ਸਾਹਿਬ ਜਿਹੜੇ ਹੈਗੇ ਨੇ, ਅਵਤਾਰ ਭੁੱਟੋ ਜੀ ਜਿਹੜੇ ਹੈਗੇ ਆ, ਉਹ ਵਰਲਡ ਚੈਂਪੀਅਨ ਵੀ ਬਣੇ ਆ ਔਰ ਏਸ਼ੀਆ ਚੈਂਪੀਅਨ ਵੀ। ਇਹ ਮਤਲਬ ਬੜੀ ਵੱਡੀ ਗੱਲ ਹੈ ਵੀ ਦੋ ਇਵੈਂਟਸ ਇਕੱਠੇ ਕਰਕੇ ਦੋਨਾਂ ਵਿੱਚੋਂ ਹੀ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਉਣਾ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਔਰ ਇਹਦੇ ਨਾਲ ਨਾਲ ਅਸੀਂ ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਇਹ ਪਾਸੇ ਕਹਿੰਦੇ ਆ ਵੀ ਸਾਰੇ ਨਸ਼ੇ ਪੱਤੇ ਤਿਆਗ ਕੇ ਤੁਸੀਂ ਤੇ ਇਸ ਤਰ੍ਹਾਂ ਦੇ ਭਾਈ ਸਾਹਿਬ ਜਿਹੜੇ ਹੈਗੇ ਨੇ, ਕੋਚ ਵੀ ਆ, ਔਰ ਇਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਜਿਹੜਾ ਹੈਗਾ ਨਸ਼ੇ ਪੱਤੇ ਤਿਆਗ ਕੇ ਔਰ ਤੁਸੀਂ ਕਿਉਂ ਨਹੀਂ ਚੈਂਪੀਅਨ ਬਣ ਸਕਦੇ? ਜੇ 53 ਸਾਲ ਦੀ ਉਮਰ ਦੇ ਵਿੱਚ ਆ ਕੇ ਨੇ ਉਹ ਵਰਲਡ ਚੈਂਪੀਅਨ ਬਣੇ ਆ, ਤੇ ਤੁਸੀਂ ਵੀ ਇਹਨਾਂ ਤੋਂ ਪ੍ਰੇਰਨਾ ਲਓ। ਔਰ ਸਾਡੇ ਲਈ ਮੈਂ ਤਾਂ ਖਾਸ ਕਰਕੇ ਇਹ ਗੱਲ ਕਹਿਣਾ ਹੈਗਾ, ਨੌਜਵਾਨੀ ਜਿੰਨੀ ਵੀ ਹੈਗੀ ਆ, ਵੀ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਤਾਂ ਰਹਿਣਾ ਰਹਿਣਾ ਹੈਗਾ, ਨਾਲ ਤੁਸੀਂ ਅੱਗੇ।